ਪਿਆਰੇ ਕਿਸਾਨ ਭਰਾਵੋ, ਤੁਹਾਡੀ ਆਪਣੀ ਮਾਨ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਕਿਸਾਨਾਂ ਨੂੰ ਸ਼ਹਿਰੀ ਵਿਕਾਸ ਵਿੱਚ ਸਿੱਧੇ ਹਿੱਸੇਦਾਰ ਬਣਾ ਕੇ ਉਹਨਾਂ ਨੂੰ ਆਰਥਿਕ ਪੱਖੋਂ ਮਜ਼ਬੂਤ ਕਰਨ ਦੇ ਮੰਤਵ ਨਾਲ ਤਿਆਰ ਕੀਤੀ ਸੀ। ਪਰ ਜਦੋਂ ਬਹੁਤ ਸਾਰੇ ਕਿਸਾਨਾਂ ਨੇ ਇਸ ਤੇ ਆਪਣੀ ਅਸਹਿਮਤੀ ਜਤਾਈ, ਤਾਂ ਸਰਕਾਰ ਨੇ ਬਿਨਾਂ ਇੱਕ ਪਲ ਦੀ ਦੇਰੀ ਕੀਤੇ ਲੋਕਾਂ ਦੀ ਆਵਾਜ਼ ਦਾ ਸਤਿਕਾਰ ਕਰਦੇ ਹੋਏ ਇਹ ਪਾਲਿਸੀ ਵਾਪਸ ਲੈ ਲਈ। ਇਹੀ ਤਾਂ ਅਸਲ ਲੋਕਤੰਤਰ ਹੈ, ਜਿੱਥੇ ਸਰਕਾਰ ਆਪਣੀ ਸੋਚ ਤੋਂ ਵੱਧ ਲੋਕਾਂ ਦੀ ਸੋਚ ਨੂੰ ਤਰਜੀਹ ਦੇਵੇ। ਇੱਕ ਪਾਸੇ ਕੇਂਦਰ ਦੀ ਮੋਦੀ ਸਰਕਾਰ ਹੈ, ਜਿਸ ਦੀ ਜ਼ਿੱਦ ਨੇ ਤਕਰੀਬਨ ਸੱਤ ਸੌ ਪੰਜਾਹ ਕਿਸਾਨਾਂ ਦੀਆਂ ਕੀਮਤੀ ਜਾਨਾਂ ਲੈ ਲਈਆਂ, ਤੇ ਦੂਜੇ ਪਾਸੇ ਮਾਨ ਸਰਕਾਰ ਹੈ, ਜਿਸ ਨੇ ਸਾਬਿਤ ਕਰ ਦਿੱਤਾ ਕਿ ਲੋਕਾਂ ਦੀ ਆਪਣੀ ਸਰਕਾਰ ਉਹੀ ਹੈ ਜੋ ਲੋਕਾਂ ਨੂੰ ਸੁਣੇ, ਸਮਝੇ ਤੇ ਮੰਨੇ। ਇਹੀ ਫਰਕ ਹੁੰਦਾ ਹੈ ਕੁਝ ਖਾਸ ਲੋਕਾਂ ਜਾਂ ਕਿਸੇ ਖਾਸ ਪਰਿਵਾਰ ਲਈ ਚੱਲਣ ਵਾਲੀ ਸਰਕਾਰ ਅਤੇ ਸੱਚਮੁੱਚ ਲੋਕਾਂ ਦੀ ਆਪਣੀ ਸਰਕਾਰ 'ਚ। ਮਾਨ ਸਰਕਾਰ ਹਰ ਹਾਲ ਕਿਸਾਨ ਦੇ ਨਾਲ।